ਅੱਜ ਦਿਨ ਵਿਸਾਖੀ ਦਾ, ਚੜ੍ਹਿਆ ਸੂਰਜ ਆਜ਼ਾਦੀ ਦਾ। ਖਾਲਸ ਆਜ਼ਾਦੀ ਦੀ ਸ਼ੁਰੂਆਤ ਇਸ ਧਰਤੀ ਤੋਂ ਹੋਈ, ਹੋਇਆ ਵਿਲੱਖਣ ਆਗਾਜ਼। ਆਪਣੀ ਵੀਡੀਓ ਦੇਖ ਰਹੇ ਮਿੱਤਰਾਂ, ਬੇਲੀਆਂ, ਸੱਜਣਾ, ਭੈਣਾਂ, ਭਰਾਵਾਂ ਨੂੰ, ਸਮੁੱਚੀ ਸੰਗਤ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਦਿਹਾੜਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਵਾਉਂਦੇ ਹਾਂ। ਨਾਲ ਵਿਸਾਖੀ ਦੇ ਦਿਹਾੜੇ ਵਾਪਰੀ ਅਦਭੁਤ ਕਰਾਮਾਤ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ ਹੈ, ਜੋ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਦਾਮਨ ਹੇਠ ਅਤੇ ਦਰਿਆ ਸਤਲੁਜ ਕਿਨਾਰੇ ਸੁਭਾਇਮਾਨ ਹੈ। ਇਸ ਪਾਵਨ ਸਥਾਨ ਤੋਂ ਜਦ ਰਣਜੀਤ ਨਗਾਰੇ ਤੇ ਚੋਟ ਲੱਗਦੀ ਤਾਂ ਜਾਬਰ ਤੇ ਜ਼ਾਲਮ ਡਰਦੇ ਤੇ ਸਧਾਰਨ ਲੋਕਾਈ ਆਪਣਾ ਰਾਖਾ ਜਾਣ ਸੀਸ ਝੁਕਾਉਂਦੀ। ਮਨੁੱਖਤਾ ਦੇ ਇਤਿਹਾਸ ਵਿੱਚ ਨੀਚੋਂ ਊਚ ਕਰਨ ਦੀ ਕਰਾਮਾਤ ਅਤੇ ਆਪੇ ਗੁਰ ਚੇਲੇ ਦਾ ਅਲੌਕਿਕ ਤੇ ਦੈਵੀ ਵਰਤਾਰਾ ਵੀ ਇੱਥੇ ਹੀ ਵਾਪਰਿਆ। ਮਾਖੋਵਾਲ ਦੀ ਧਰਤ ਨੂੰ ਖਰੀਦ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਚੱਕ ਨਾਨਕੀ ਨਾਮ ਰੱਖਿਆ, ਜੋ ਪਿੱਛੋਂ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਇਆ। ਜਦ ਪਿਤਾ ਗੁਰੂ ਤੇਗ ਬਹਾਦਰ ਜੀ ਦਾ ਪਾਵਨ ਸੀਸ ਲੈ ਕੇ ਭਾਈ ਜੈਤਾ ਪਹੁੰਚਦਾ ਹੈ, ਤਾਂ ਸਤਿਗੁਰੂ ਜੀ ਨੇ ਸੁਭਾਵਿਕ ਉਚਾਰਿਆ, "ਇਹ ਬਿਧ ਕੋ ਪੰਥ ਬਣਾਓ।" ਇੱਥੇ ਹੀ ਪੰਜਾਂ ਪਿਆਰਿਆਂ ਸੀਸ ਭੇਟ ਕਰਕੇ ਪ੍ਰੇਮ ਦੀ ਖੇਡ ਖੇਡੀ ਤੇ ਫਿਰ ਆਪ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਪਾਹੁਲ ਪ੍ਰਾਪਤ ਕਰਕੇ ਖਾਲਸੇ ਨੂੰ ਬਖਸ਼ਿਸ਼ਾਂ ਕੀਤੀਆਂ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰਉ ਨਿਵਾਸ। ਇਹ ਬਖਸ਼ਿਸ਼ਾਂ ਸਤਿਗੁਰੂ ਜੀ ਨੇ ਕੀਤੀਆਂ। ਇਸ ਸਥਾਨ ਤੋਂ ਹੀ ਹਿੰਦੁਸਤਾਨ ਦੀ ਆਜ਼ਾਦੀ ਲਈ ਫੈਸਲਾ ਕੁਨ ਜਦੋਜਹਿਦ ਆਰੰਭ ਹੋਈ, ਜਿਸ ਵਿੱਚ ਗੁਰੂ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਵਾਰ ਦਿੱਤਾ ਤੇ ਤਦ ਤੱਕ ਜਾਰੀ ਰਹੀ ਜਦ ਤੱਕ ਸ਼ਾਹੀ ਕਿਲ੍ਹੇ ਲਾਹੌਰ ਤੇ ਕੇਸਰੀ ਝੰਡੇ ਨਾ ਝੁਲਾ ਦਿੱਤੇ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਈਸਵੀ 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕਰਨ ਦੇ ਨਾਲ ਹੀ ਖਾਲਸਾ ਪੰਥ ਨੂੰ ਅਕਾਲ ਪੁਰਖ ਕੀ ਫੌਜ ਹੋਣ ਦਾ ਮਾਣ ਬਖਸ਼ਿਆ। ਇਸ ਦੇ ਨਾਲ ਹੀ ਆਪ ਜੀ ਨੇ ਦੁਨੀਆ ਸਾਹਮਣੇ ਇਹ ਗੱਲ ਵੀ ਸਪਸ਼ਟ ਕਰ ਦਿੱਤੀ ਸੀ ਕਿ ਖਾਲਸਾ ਪੰਥ ਨੂੰ ਪਰਮਾਤਮਾ ਨੇ ਆਪਣੀ ਮੌਜ ਦੇ ਵਿੱਚ ਪ੍ਰਗਟ ਕੀਤਾ ਹੈ। ਗੁਰੂ ਜੀ ਦੇ ਅਗੰਮੀ ਅਨੁਭਵ ਤੋਂ ਉਤਪੰਨ ਹੋਏ ਇਹਨਾਂ ਵਿਚਾਰਾਂ ਨੇ ਇਸ ਗੱਲ ਨੂੰ ਪ੍ਰਤੱਖ ਤੌਰ ਤੇ ਸਪਸ਼ਟ ਕਰ ਦਿੱਤਾ ਸੀ ਕਿ ਖਾਲਸਾ ਆਜ਼ਾਦ ਪੈਦਾ ਹੋਇਆ ਹੈ, ਸਦੀਵ ਕਾਲ ਦੇ ਰੂਪ ਦੇ ਵਿੱਚ ਆਪਣੇ ਧਾਰਮਿਕ, ਸਮਾਜਿਕ ਤੇ ਰਾਜ ਭਾਗ ਵਾਲੇ ਖੇਤਰ ਅੰਦਰ ਆਜ਼ਾਦ ਤੇ ਖੁਦ ਮੁਖਤਿਆਰ ਜੀਵਨ ਮਾਣਦਾ ਰਹੇਗਾ। ਖਾਲਸਾ ਸਿਰਫ ਆਪਣੀ ਜਨਮ ਭੂਮੀ ਖਾਲਿਸਤਾਨ ਅੰਦਰ ਹੀ ਨਹੀਂ, ਸਗੋਂ ਧਰਤੀ ਦੇ ਜਿਸ ਵੀ ਕਿਸੇ ਭਾਗ ਵਿੱਚ ਵਿਚਰੇਗਾ, ਇਹ ਗੁਰੂ ਨਾਨਕ ਘਰ ਦੇ ਰੱਬੀ ਤੇ ਕਲਿਆਣਕਾਰੀ ਸਿਧਾਂਤ ਤੋਂ ਬਿਨਾਂ ਹੋਰ ਕਿਸੇ ਵੀ ਧਰਮ, ਮਤ ਜਾਂ ਸ਼ਕਤੀ ਦੀ ਸਰਬਉੱਚਤਾ ਨੂੰ ਸਵੀਕਾਰ ਨਹੀਂ ਕਰੇਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨੂੰ ਬ੍ਰਾਹਮਣਵਾਦ ਦੇ ਸਪੋਲੀਏ ਦੇ ਡੰਗ ਤੋਂ ਹਮੇਸ਼ਾ ਹਮੇਸ਼ਾ ਲਈ ਬਚਾਈ ਰੱਖਣ ਦੇ ਮਨੋਰਥ ਨਾਲ ਇਸ ਨੂੰ ਜੋ ਪਹਿਲਾ ਦਰਸ ਭਾਵ ਸਬਕ ਉਪਦੇਸ਼ ਤੇ ਆਦੇਸ਼ ਹੁਕਮ ਦਿੱਤਾ ਸੀ, ਉਹ ਇਸ ਪ੍ਰਕਾਰ: ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਆਪਣਾ ਇਸ਼ਟ ਨਹੀਂ ਮੰਨਣਾ। ਤੁਸੀਂ ਸਭ ਨੇ ਇੱਕ ਹੀ ਮੱਤ ਪੰਥਕ ਨਜ਼ਰੀਏ ਦੇ ਅਨੁਯਾਈ ਬਣ ਕੇ ਰਹਿਣਾ। ਹਿੰਦੂਆਂ ਦੇ ਚੌਂ ਵਰਨਾਂ ਦੇ ਨਜ਼ਰੀਏ ਨੂੰ ਆਪਣੇ ਦਿਲ ਦਿਮਾਗ ਚੋਂ ਹੂੰਝ ਕੇ ਕੂਚ ਕਰਕੇ ਬਾਹਰ ਸੁੱਟ ਦੇਣਾ ਹੈ। ਆਪਸ ਵਿੱਚ ਪਿਆਰ, ਇਤਫਾਕ ਤੇ ਏਕਤਾ ਨਾਲ ਰਹਿਣਾ ਹੈ, ਵਿਤਕਰਾ ਬਿਲਕੁਲ ਨਹੀਂ ਕਰਨਾ। ਖਾਲਸਾ ਪੰਥ ਦੀ ਆਜ਼ਾਦ ਹਸਤੀ ਨੂੰ ਹਰ ਹਾਲਤ ਦੇ ਵਿੱਚ ਬਰਕਰਾਰ ਰੱਖਣਾ ਤੇ ਇਸ ਗੱਲ ਨੂੰ ਸਦਾ ਯਾਦ ਰੱਖਣਾ ਕਿ ਆਜ਼ਾਦੀ ਖਾਲਸੇ ਦਾ ਜਨਮ ਸਿੱਧ ਅਧਿਕਾਰ ਹੈ। ਕਦੀ ਸੁਪਨੇ ਵਿੱਚ ਵੀ ਕਿਸੇ ਈਣ ਹਾਰ ਗੁਲਾਮੀ ਨਹੀਂ ਮੰਨਣੀ। ਮਾਨਵ ਸਮਾਜ ਦੇ ਭਲੇ ਲਈ ਜ਼ਬਰ, ਜ਼ੁਲਮ, ਅਨਿਆਂ ਅਤੇ ਨਾ ਬਰਾਬਰੀ ਦੇ ਵਿਰੁੱਧ ਘੋਲ ਲੜਨ ਦੇ ਕਰਮ ਨੂੰ ਧਰਮ ਸਮਝਣਾ ਹੈ। ਕੋਈ ਵੀ ਸ਼ੁਭ ਤੇ ਬਲਵਾਨ ਕਰਮ ਕਮਾਉਣ ਤੋਂ ਡਰ ਭੈ ਨਹੀਂ ਰੱਖਣਾ ਹੈ। ਜਦੋਂ ਵੀ ਦੁਸ਼ਮਣ ਦੇ ਮੁਕਾਬਲੇ ਰਣ ਤੱਤੇ ਵਿੱਚ ਉਤਰੋ ਤਾਂ ਉਸ ਸਮੇਂ ਇਸ ਹੱਦ ਤੱਕ ਦ੍ਰਿੜਤਾ ਤੇ ਨਿਸ਼ਚਾ ਨਾਲ ਲੜੋ ਕਿ ਜਿੱਤ ਤੁਹਾਡਾ ਨਸੀਬਾ ਬਣ ਜਾਵੇ। ਅਨਪੜ੍ਹਤਾ, ਅਗਿਆਨਤਾ, ਵਹਿਮ ਭਰਮ, ਹੀਨ ਭਾਵਨਾ, ਸਾਹਸਹੀਨਤਾ, ਢਹਿੰਦੀ ਕਲਾ, ਚਰਿੱਤਰਹੀਨਤਾ ਤੇ ਹਉਮੈ ਹੰਕਾਰ ਨੂੰ ਜੀਵਨ ਫੁਲਵਾੜੀ ਅੰਦਰ ਜੜ ਨਾ ਫੜਨ ਦੇਣੀ ਹੈ ਅਤੇ ਤਰੱਕੀ, ਖੁਸ਼ਹਾਲੀ ਤੇ ਵਿਕਾਸ ਦੇ ਖੇਤਰ ਦੇ ਵਿੱਚ ਕਿਸੇ ਪ੍ਰਕਾਰ ਦੀ ਖੜੋਤ ਨੂੰ ਬਿਲਕੁਲ ਥਾਂ ਨਹੀਂ ਮਿਲਣ ਦੇਣੀ ਹੈ। ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਅਤੇ ਆਪਣੇ ਬਲਵਾਨ ਕਾਰਜ ਕਰਮ ਸਦਕਾ ਜੀਵਨ ਦੇ ਹਰ ਖੇਤਰ ਦੇ ਵਿੱਚ ਚੜ੍ਹਦੀ ਕਲਾ ਦਾ ਵਾਤਾਵਰਨ ਉਤਪੰਨ ਕਰਦੇ ਤੁਰੇ ਜਾਣਾ ਹੈ। ਆਪਣੇ ਆਪ ਨੂੰ ਦੂਸਰਿਆਂ ਨਾਲੋਂ ਕਦੀ ਵੀ ਵੱਖਰਾ ਜਾਂ ਉੱਚਾ ਖਿਆਲ ਨਾ ਕਰਨਾ, ਸ਼ਸਤਰਧਾਰੀ ਹੋਣਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ, ਸ਼ਸਤਰਧਾਰੀ ਹੋਣਾ ਹੈ। ਸ਼ਸਤਰਧਾਰੀ ਹੋਣ ਦੇ ਨਾਤੇ ਸਮਾਜ ਅੰਦਰ ਸੰਤ ਸਿਪਾਹੀ ਦੇ ਰੂਪ ਵਿੱਚ ਵਿਚਰਨ ਦੀ ਗੱਲ ਨੂੰ ਕਦੀ ਸੁਪਨੇ ਵਿੱਚ ਵੀ ਨਾ ਭੁਲਾਉਣਾ। ਹਿੰਦੂਆਂ ਦੇ ਸ਼ਾਸਤਰਾਂ ਤੇ ਹੋਰ ਧਰਮ ਗ੍ਰੰਥਾਂ ਨੂੰ ਬਿਲਕੁਲ ਨਹੀਂ ਮੰਨਣਾ। ਦਰਿਆ, ਗੰਗਾ ਅਤੇ ਹਿੰਦੂ ਧਰਮ ਦੇ ਪਵਿੱਤਰ ਮੰਨੇ ਜਾਣ ਵਾਲੇ ਤੀਰਥ ਸਥਾਨਾਂ ਦੀ ਯਾਤਰਾ ਦੀ ਪਰਵਾਹ ਨਹੀਂ ਕਰਨੀ। ਰਾਮ, ਕ੍ਰਿਸ਼ਨ, ਬ੍ਰਹਮਾ, ਵਿਸ਼ਨੂੰ ਤੇ ਦੁਰਗਾ ਆਦਿ ਹਿੰਦੂ ਇਸ਼ਟਾਂ ਦੀ ਕਦੇ ਵੀ ਪੂਜਾ ਨਹੀਂ ਕਰਨੀ ਹੈ ਅਤੇ ਬੁੱਤ ਪ੍ਰਸਤੀ ਤੋਂ ਦੂਰ ਰਹਿਣਾ ਹੈ। ਸਿਰਫ ਤੇ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਤੇ ਉਹਨਾਂ ਦੇ ਉੱਤਰਾਧਿਕਾਰੀ ਗੁਰੂ ਸਾਹਿਬਾਨ ਦੇ ਵਿੱਚ ਸ਼ਰਧਾ ਭਾਵਨਾ ਰੱਖਣੀ ਹੈ। ਚੌਹਾਂ ਹੀ ਵਰਨਾਂ ਦੇ ਲੋਕ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨ, ਇੱਕੋ ਹੀ ਬਾਟੇ ਚੋਂ ਵਰਤਦਾ ਪ੍ਰਸਾਦ ਛਕਣਾ ਤੇ ਇੱਕ ਦੂਸਰੇ ਲਈ ਮਨ ਵਿੱਚ ਘਿਰਨਾ ਦੀ ਭਾਵਨਾ ਬਿਲਕੁਲ ਨਹੀਂ ਰੱਖਣੀ ਹੈ। ਦਸ਼ਮੇਸ਼ ਪਿਤਾ ਜੀ ਨੇ ਇਸੇ ਹੀ ਦਿਨ ਆਪਣੇ ਹਜ਼ੂਰ ਸੀਸ ਬਲੀਦਾਨ ਕਰਕੇ ਅੰਮ੍ਰਿਤ ਦੀ ਦਾਤ ਪਾਉਣ ਵਾਲੇ ਪੰਜ ਪਿਆਰਿਆਂ ਪਾਸੋਂ ਆਪ ਅੰਮ੍ਰਿਤ ਪਾਨ ਕਰਕੇ ਖਾਲਸਾ ਪੰਥ ਨੂੰ ਆਪਣਾ ਖਾਸ ਰੂਪ ਹੋਣ ਦਾ ਮਾਣ ਬਖਸ਼ਿਸ਼ ਕਰ ਦਿੱਤਾ। ਇਸ ਸ਼ੁਭ ਅਵਸਰ ਦੀਆਂ, ਇਸ ਸ਼ੁਭ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸੋ ਇਸ ਵੀਡੀਓ ਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।